ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਨੰਦ ਕਾਰਜ ਭਾਈ ਹਰਜਸ ਸੁਭੁੱਖੀ ਦੀ ਸੁਪੁੱਤਰੀ ਬੀਬੀ ਜੀਤੋ ਜੀ, ਮਾਤਾ ਅਜੀਤ ਕੌਰ ਜੀ ਨਾਲ ਹੋਏ।
ਅੱਜ ਉਹ ਵੱਡਿਆਂ ਭਾਗਾਂ ਵਾਲਾ ਦਿਨ ਹੈ, ਜਿਸ ਦਿਨ ਤੇ ਕਲਗੀਧਰ ਪਾਤਸ਼ਾਹ ਮਾਤਾ ਜੀਤੋ ਜੀ ਨੂੰ ਵਿਆਹੁਣ ਦੇ ਲਈ ਇਸ ਮੁਕੱਦਸ ਧਰਤੀ ਦੇ ਉੱਤੇ ਆਏ। ਇਹਦੇ ਵਾਸਤੇ ਐਡੀ ਫੌਜ ਆ।
ਅਗੇਨ ਅੱਜ ਫਿਰ ਤੋਂ ਚੱਲਿਆ ਗੁਰੂ ਕਾ ਲਾਹੌਰ। Waheguru ji ka khalsa Waheguru ji ki fateh। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅੱਜ ਅਗੇਨ ਗੁਰੂ ਕਾ ਲਾਹੌਰ ਚੱਲੇ ਹੋਏ। ਕੱਲ੍ਹ ਵਾਲੀ ਤੁਸੀਂ ਵੀਡੀਓ ਦੇਖ ਲਈ ਹੋਣੀ ਹੈ ਤੇ ਅਗੇਨ ਅੱਜ ਗੁਰੂ ਕਾ ਲਾਹੌਰ ਚੱਲੇ ਹੋਏ ਆ। ਤੁਸੀਂ ਪਿਛਲੀ ਵੀਡੀਓ ਨੂੰ ਵੀ ਲਾਈਕ ਕਰ ਦਿਓ ਜੇ ਕਿਸੇ ਨੇ ਨਹੀਂ ਦੇਖੀ ਹੈ ਗੁਰੂ ਕੇ ਲਾਹੌਰ ਵਾਲੀ ਨਗਰ ਕੀਰਤਨ ਵਾਲੀ, ਤੇ ਇਸ ਵੀਡੀਓ ਨੂੰ ਵੀ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਫਾਈਨਲੀ ਸਾਡੇ ਭਾਜੀ ਆ ਵੀ ਜੀ ਆ ਚੁੱਕੇ ਹੋਏ ਨੇ, ਹੁਣ ਚੱਲਾਂਗੇ ਜੀ। ਲੈ ਜਾਂਦੇ ਆ, ਚੱਲੀਏ ਭਾਜੀ।
ਰਾਹ ਚਲੋ ਹਾਂ
ਹਾਂ ਹਾਂ।
ਅੰਦਰ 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 ਜਾਣ ਦੀ। ਓਏ ਬੋਲਦਾ ਨਹੀਂ।
ਹਾਂ, ਉੱਥੇ ਰਹਿ ਜਾਂਦੇ।
ਕਿੱਥੇ?
ਉੱਥੇ ਇੱਥੇ ਗੱਲ ਠੀਕ ਹੈ।
ਕਿੱਥੇ? ਬੋਲਦਾ ਨਹੀਂ।
ਉੱਥੇ ਤਾਂ ਕਹਿੰਦਾ ਜਿੱਥੇ ਸੀ ਗੱਲ।
ਕਿੱਥੇ?
ਜਿੱਥੇ ਰੋਟੀ ਖਵਾ ਲਈ।
ਇੱਥੇ?
ਹਾਂ। ਰਾਤ ਨੂੰ ਇੱਥੇ ਪਾਸਤਾ ਲੱਗਾ ਹੋਇਆ ਸੀਗਾ ਤੇ ਚਿੱਲੀ ਪਨੀਰ। ਆ ਇੱਥੇ ਸਵੇਰੇ ਚਾਹ ਤੇ ਬਿਸਕੁਟ ਦਾ ਲੰਗਰ ਲੱਗੇ ਜੀ।
ਆਏ ਜੀ ਇੱਥੇ ਲੰਗਰ ਤਿਆਰ ਹੋ ਰਿਹਾ। ਗਰੇਵਾਲ ਜੀ, ਓ ਬਾਬਾ ਜੀ, ਖਾਲਸਾ। ਗਰੇਵਾਲ ਜੀ ਆਪਣੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਖਾਲਸਾ। ਤੁਸੀਂ ਸਵੇਰੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੰਗਤ ਦਾ ਇਕੱਠ ਹੈ।
ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਧੰਨ ਧੰਨ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਸਤਿਗੁਰੂ ਆਪ ਜੀ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਸਤਿਗੁਰੂ ਜੀਓ ਮਾਤਾ ਅਜੀਤ ਕੌਰ ਜੀ ਨੂੰ ਵਿਆਹਣ ਵਾਸਤੇ ਗੁਰੂ ਕਾ ਲਾਹੌਰ ਸ੍ਰੀ ਆਨੰਦ ਕਾਰਜ ਵਾਲੇ ਅਸਥਾਨ ਤੇ ਪਹੁੰਚੇ। ਸਤਿਗੁਰੂ ਜੀਓ ਪਾਵਨ ਪਵਿੱਤਰ ਅਸਥਾਨਾਂ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਆਪ ਜੀ ਦੇ ਸਾਹਿਬਜ਼ਾਦੇ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਨੰਦ ਕਾਰਜ ਭਾਈ ਹਰ ਜਸ ਸੁਭੁੱਖੀ ਦੀ ਸੁਪੁੱਤਰੀ ਬੀਬੀ ਜੀਤੋ ਜੀ ਮਾਤਾ ਅਜੀਤ ਕੌਰ ਜੀ ਨਾਲ ਹੋਏ। ਸਤਿਗੁਰੂ ਜੀਓ ਪਾਵਨ ਵਿਆਹ ਗੁਰਪੁਰਬ ਨੂੰ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਅਤੇ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਉਂਦਿਆਂ ਹੋਇਆਂ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਆਰੰਭ ਕਰਵਾ ਕੇ ਗੁਰਬਾਣੀ ਜੀ ਦੇ ਭੋਗ ਪਵਾਏ ਗਏ। ਉਪਰੰਤ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਇਲਾਹੀ ਗੁਰਬਾਣੀ ਦੇ ਸ਼ਬਦ ਕੀਰਤਨ ਹੋਏ, ਜਿਸ ਵਿੱਚ ਸੱਚੇ ਪਾਤਸ਼ਾਹ ਜੀਓ ਵਿਆਹ ਕਾਰਜਾਂ ਸਮੇਂ ਪੜ੍ਹੀ ਜਾਣ ਵਾਲੀ ਬਾਣੀ ਦੇ ਕੀਰਤਨ ਹੋਏ।
Waheguru ji ka Khalsa, ਕੀਤੀ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਲੋਕਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਾ ਕੇ ਲਿਆਂਦਾ।
ਅੱਜ ਆਪਾਂ ਉਸ ਇਤਿਹਾਸਕ ਦਿਨ ਤੇ ਇਕੱਠੇ ਹੋਏ ਹਾਂ ਔਰ ਉਸ ਇਤਿਹਾਸਕ ਸਥਾਨ ਤੇ ਇਕੱਠੇ ਹੋਏ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਮਾਤਾ ਜੀਤੋ ਜੀ ਦੇ ਨਾਲ ਸੰਨ 1677 ਚ ਅੱਜ ਤੋਂ 348 ਸਾਲ ਪਹਿਲਾਂ ਹੋਇਆ।
ਉਹ ਲੋਕ ਗੁਰੂ ਦੇ ਵੈਰੀ ਬਣ ਗਏ, ਗੁਰੂ ਦੇ ਖਿਲਾਫ ਹੋ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਵੇਂ ਨਗਦ ਪੈਸੇ ਦੇ ਕੇ ਅਨੰਦਪੁਰ ਦੀ ਪਾਵਨ ਧਰਤੀ ਖਰੀਦੀ ਸੀ।
ਤੇ ਇਸ ਧਰਤੀ ਦੇ ਉੱਤੇ ਮਾਤਾ ਜੀਤੋ ਜੀ, ਜੋ ਕਿ ਲਾਹੌਰ ਸ਼ਹਿਰ ਦੇ ਭਾਈ ਹਰਜਸ ਜੀ ਦੇ ਸੁਪੁੱਤਰੀ ਸਨ, ਉਹਨਾਂ ਦੇ ਨਾਲ ਸੰਪਰਕ ਹੋਇਆ।
ਔਰੰਗਜ਼ੇਬ ਨੇ ਹੁਕਮ ਕੀਤਾ, ਕੋਈ ਮਿੱਠਾ ਨਹੀਂ ਪਹਿਨ ਸਕਦਾ ਰੇਤ ਵਿੱਚ ਪਾਸ, ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਸਾਧ ਸੰਗਤ ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਢੋਲਕੀ ਨਹੀਂ ਵਜਾ ਸਕਦਾ।
ਤੇ ਕਿਉਂਕਿ ਉਹ ਨਹੀਂ ਸੀ ਚਾਹੁੰਦੇ ਕਿ ਅਸੀਂ ਲਾਹੌਰ ਸ਼ਹਿਰ ਜਾ ਕੇ ਆਨੰਦ ਕਾਰਜ ਕਰੀਏ, ਘੋੜਿਆਂ ਤੇ ਚੜ੍ਹ ਕੇ ਬੈਂਡ ਬਾਜੇ ਦੇ ਨਾਲ ਉੱਥੇ ਚੱਲੀਏ, ਕਿਉਂਕਿ ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਹੋਈ ਸੀ।
ਸਿੱਖਾਂ ਨੇ ਬੇਨਤੀ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਸੰਦਾਂ ਨੇ ਸਤਿਗੁਰੂ ਔਰੰਗਜ਼ੇਬ ਦਾ ਹੁਕਮ ਆਇਆ ਹੈ।
ਇਸ ਲਈ ਕਲਗੀਧਰ ਪਾਤਸ਼ਾਹ ਨੇ ਸੰਨ 1677 ਚ 1080 ਵਿੱਘਾ ਜ਼ਮੀਨ ਇਹ ਗੁਰੂ ਕੇ ਲਾਹੌਰ ਦੀ ਰਮਣੀਕ ਪਹਾੜੀਆਂ ਦੇ ਵਿੱਚ ਮੁੱਲ ਜ਼ਮੀਨ ਖਰੀਦ ਕੇ ਸ਼ਹਿਰ ਵਸਾ ਕੇ ਤੇ ਇੱਥੇ ਗੁਰੂ ਕਾ ਲਾਹੌਰ ਸ਼ਹਿਰ ਵਸਾਇਆ।
ਸਤਿਗੁਰੂ ਸੱਚੇ ਪਾਤਸ਼ਾਹ ਉੱਤੇ ਢੋਲਕੀਆਂ ਨਗਾਰਿਆਂ ਗਹਿਣਿਆਂ ਦੇ ਨਾਲ, ਬਾਜੇ ਦੇ ਨਾਲ, ਤਬਲੇ ਦੇ ਨਾਲ ਆਸਾ ਜੀ ਦੇ ਵਾਰ ਦਾ ਕੀਰਤਨ ਹੁੰਦਾ ਸੀਗਾ। ਸਤਿਗੁਰੂ ਘੋੜੇ ਭਰ ਲਈਏ, ਘੋੜਿਆਂ ਤੇ ਬੈਠ ਕੇ ਜਿਹੜਾ ਹੈ ਕੀਰਤਨ ਨਾ ਕਰੀਏ, ਇਸੇ ਤਰ੍ਹਾਂ ਹੀ ਅਕਾਲ ਪੁਰਖ ਪਰਮਾਤਮਾ ਦਾ ਜਾਪ ਕਰ ਲਈਏ।
ਫਿਰ ਇੱਥੇ ਜਿਸ ਵੇਲੇ ਕਲਗੀਧਰ ਪਾਤਸ਼ਾਹ ਦੀ ਬਰਾਤ ਆਈ, ਗੁਰੂ ਕੇ ਲਾਹੌਰ ਪਹੁੰਚੀ, ਉਹਦਾ ਅਗਲਾ ਸਿਰਾ ਜਿਹੜਾ ਗੁਰਦੁਆਰਾ ਸੇਹਰਾ ਸਾਹਿਬ ਪਹੁੰਚਿਆ ਤੇ ਪਿਛਲਾ ਸਿਰਾ ਹਜੇ ਅਨੰਦਪੁਰ ਸਾਹਿਬ ਸੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮਸੰਦੋ, ਜਿਹੜਾ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਆਇਆ, ਤੁਸੀਂ ਕਹਿੰਦੇ ਹੋ ਘੋੜੇ ਕੱਢ ਲਓ।
ਤੇ ਮੈਂ ਸਮਝਦਾ ਵੀ ਜਿਸ ਵੇਲੇ ਕਿ ਕਲਗੀਧਰ ਪਾਤਸ਼ਾਹ ਆਪ ਅਕਾਲ ਪੁਰਖ ਦੇ ਪੁੱਤਰ ਸਨ, ਪਰ ਪਰਮੇਸ਼ਰ ਨੇ ਕਲਗੀਧਰ ਪਾਤਸ਼ਾਹ ਨੂੰ ਉਹਨਾਂ ਦੇ ਇਸ ਧਰਤੀ ਤੇ ਆਉਣ ਤੋਂ ਪਹਿਲਾਂ ਇਹ ਹੁਕਮ ਲਾਇਆ ਵੀ ਮੈਂ ਆਪਣਾ ਸਤਿਗੁਰੂ ਹੀ ਨਵਾਜਾ, ਵੀ ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਇਸ ਧਰਤੀ ਤੇ ਭੇਜਦਾ।
ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਇਸੇ ਨਿਸ਼ਾਨ ਅਨੁਸਾਰ ਚਲਾ ਦੇਣੇ ਆ ਜਿਹੜਾ ਤੁਸੀਂ ਕਹਿੰਦੇ ਹੋ ਢੋਲਕੀ ਛੈਣੇ ਬੰਦ ਕਰ ਦਿਓ। ਹੁਣ ਢੋਲਕੀਆਂ ਛੈਣੇ ਨਹੀਂ, ਨਗਾਰੇ ਮੜਾ ਕੇ ਪਾਵਨ ਦਰਬਾਰ ਦੇ ਵਿੱਚ ਪੇਸ਼ ਕਰੋ। ਨੰਦ ਚੰਦ ਨੂੰ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਕੋਲ ਸੱਦਿਆ ਹੈ।
ਤੇ ਅਕਾਲ ਪੁਰਖ ਦੇ ਪੁੱਤਰ ਦਾ ਵਿਆਹ ਹੋਵੇ ਤੇ ਕੋਈ ਮਾਮੂਲੀ ਲੋਕ ਤਾਂ ਇਸ ਵਿਆਹ ਦੇ ਵਿੱਚ ਸ਼ਾਮਲ ਨਹੀਂ ਹੋਏ, ਬਲਕਿ ਮੈਂ ਸਮਝਦਾ ਖੁਦ ਦੁਨੀਆ ਦੇ ਦੇਵੀ ਦੇਵਤੇ ਕਲਗੀਧਰ ਪਾਤਸ਼ਾਹ ਦੀ ਬਰਾਤ ਦੇ ਵਿੱਚ ਸ਼ਾਮਲ ਹੋਏ।
ਨੰਦ ਚੰਦ ਨੂੰ ਕਿਹਾ, ਨੰਦ ਚੰਦ ਪਾਵਨ ਦਰਬਾਰ ਦੇ ਵਿੱਚ ਇੱਕ ਨਗਾਰਾ ਮੜਾ ਕੇ ਪੇਸ਼ ਕੀਤਾ ਜਾਵੇ।
ਤੇ ਜਿਹੜੇ ਅਸੀਂ ਤੁਸੀਂ ਅੱਜ ਸਾਰੇ ਕਲਗੀਧਰ ਪਾਤਸ਼ਾਹ ਦਾ ਵਿਆਹ ਪੁਰਬ ਮਨਾ ਰਹੇ ਹਾਂ, ਮੈਂ ਸਮਝਦਾ ਵੀ ਸਾਡੇ ਤੁਹਾਡੇ ਉੱਤੇ ਬੜੀ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੈ ਜੋ ਅਸੀਂ ਉਹਨਾਂ ਦੇ ਵਿਆਹ ਪੁਰਬ ਦੇ ਵਿੱਚ ਸ਼ਾਮਲ ਹੋ ਸਕੇ ਹਾਂ, ਵਰਨਾ ਆਮ ਮਾਮੂਲੀ ਮਨੁੱਖ ਜਿਹਦੇ ਕਰਮ ਚੰਗੇ ਨਾ ਹੋਣ, ਉਹ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ।
ਨੰਦ ਚੰਦ ਨੇ ਨਗਾਰੇ ਮੜਾ ਕੇ ਪਾਵਨ ਦਰਬਾਰ ਵਿੱਚ ਭੇਟ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੇਰੇ ਉੱਤੇ ਜਿਹੜੇ ਕਿਰਤ ਨਾਲ ਨੰਦ ਨੇ ਜੀਤ ਰੱਖਿਆ, ਤੁਹਾਡੀ ਸੰਗਤ ਬਾਹਰ ਵਿੱਚ ਆਪ ਜੀ ਦੇ ਫਤਿਹ।
ਸੋ ਮੈਂ ਤੁਹਾਡੇ ਰਾਹੀਂ ਸਮੁੱਚੇ ਹੀ ਦੇਸ਼ ਵਿਦੇਸ਼ ਦੇ ਲੋਕਾਂ ਨੂੰ ਅੱਜ ਦੇ ਇਸ ਦਿਨ ਦੀ ਬਹੁਤ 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 ਮੁਬਾਰਕ।
ਲੈਣ ਬਣਾ ਕੇ ਲੈਣ।
ਚਲੋ ਗੁਰੂ ਗੋਬਿੰਦ ਸਿੰਘ ਇਹਦੇ ਵਾਸਤੇ ਬੋਲੇ ਸੋ ਨਿਹਾਲ। ਅੱਜ ਉਹ ਵੱਡਿਆਂ ਭਾਗਾਂ ਵਾਲਾ ਦਿਨ ਹੈ ਜਿਸ ਦਿਨ ਤੇ ਕਲਗੀਧਰ ਪਾਤਸ਼ਾਹ ਮਾਤਾ ਜੀਤੋ ਜੀ ਨੂੰ ਵਿਆਹੁਣ ਦੇ ਲਈ ਇਸ ਮੁਕੱਦਸ ਧਰਤੀ ਦੇ ਉੱਤੇ ਆਏ। ਉਸ ਦਿਨ ਨੂੰ ਚੇਤੇ ਕਰਦਿਆਂ ਇਲਾਕੇ ਭਰ ਦੀਆਂ ਸੰਗਤਾਂ, ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਇੱਥੇ ਗੁਰੂ ਦੀ ਸੰਗਤ ਨੂੰ ਗੁਰੂ ਦਾ ਰੂਪ ਜਾਣ ਕੇ ਉਹਦੀ ਸੇਵਾ ਕਰਨ ਦੇ ਲਈ ਹਾਜ਼ਰ ਹੁੰਦੇ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਭਨਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰੇ, ਸਭਨਾਂ ਨੂੰ ਦੇ ਅਰੋਗਤਾ, ਚੜ੍ਹਦੀ ਕਲਾ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ੇ। ਅਗਲੇ ਸਾਲ ਫੇਰ ਮਿਲਣ ਦੀ ਆਸ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ।
ਪੂਰੀ ਹੋਣੀ ਚਾਹੀਦੀ ਅਗਲੇ ਸਾਲ ਨੂੰ ਦਾੜੀ ਰੋਕਾ ਆਇਆ।
ਲੈ ਕੇ ਆਓ ਜੀ ਅੰਦਰ। ਸਾਧ ਸੰਗਤ ਜੀ, ਦਾੜੀ ਲਾ ਕੇ ਸਿਰ ਧਰਤੀ ਭਰ ਕੇ ਬਰਤਨ ਲੈ ਕੇ ਪ੍ਰਸ਼ਾਦਾ ਛਕੋ ਜੀ।
ਜੋ।
ਮੇਰਾ ਵਲੋਗ ਹੈ।
ਆਈਸਕ੍ਰੀਮ ਖਾਣ ਵਾਲੇ ਇੱਧਰ ਆ ਜਾਓ, ਜਿਹਨੇ ਆਈਸਕ੍ਰੀਮ ਦਾ ਪਟਾ ਦੇਣਾ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ।
ਲੱਗਦਾ ਤਾਂ ਵੀ ਮੀਂਹ ਪਾਊਗਾ।
ਇੱਕ ਸਿਚੁਏਸ਼ਨ ਖਰਾਬ ਹੋ ਚੁੱਕੀ ਹੈ ਜੀ ਕਿ ਮੇਰੇ ਵੀਰ ਫਿਰ ਤੋਂ ਰਸਤਾ ਭਟਕ ਗਏ ਨੇ ਤੇ ਇਹ ਮਤਲਬ ਕਿ ਸਹੀ ਗਾਈਡ ਕਰ ਰਹੇ ਨੇ। ਜਿਹੜੇ ਪਿੱਛੇ ਵਾਲੇ ਚੱਲੇ ਨੇ, ਤੁਸੀਂ ਦੇਖ ਰਹੇ ਹੋਣੇ, ਇਹ ਮਤਲਬ ਕਿ ਬੜਾ ਗਲਤ ਗਾਈਡ ਕਰ ਰਹੇ ਨੇ। ਇਹ ਕਹਿ ਰਹੇ ਨੇ ਇਹਨਾਂ ਨੇ ਕਿਸੇ ਦੇ ਘਰ 'ਚ ਬਾਈਕ ਵਾੜਤੀ ਹੈਗੀ। ਕਹਿੰਦੇ ਰਸਤਾ ਮੈਨੂੰ ਪਤਾ, ਮੈਂ ਕੱਲ ਆਇਆ, ਕੱਲ ਤਾਂ ਇਹਨਾਂ ਨੂੰ ਮੈਂ ਰਸਤਾ ਦੱਸਿਆ। ਇਹ ਏਦਾਂ ਹੀ ਕਹੀ ਜਾਂਦੇ ਜਿਹੜੇ ਪਿੱਛੇ ਵਾਲੇ ਬਾਈਕ ਵਾਲੇ ਚੱਲੇ ਨੇ। ਪਰ ਦੇਖੋ ਸਾਡੇ ਨਾਲ ਜਦੋਂ ਤੱਕ।